ਆ ਲਿਆ, ਚਕਾ ਲਓ ਢੇਰੀ, ਨੇੜੇ ਲਿਆ। ਮਗਰੇ ਹੋ ਜਾ ਪ੍ਰਧਾਨ ਜੀ, ਮਗਰੇ ਹੋ ਜਾ, ਮੇਰੇ ਸਾਹਿਬ। ਨੇੜੇ ਹੋ ਜਾਓ, ਨੇੜੇ ਹੋ ਜਾਓ ਮਾੜਾ ਜੀ। ਡਿਪਟੀ ਮੇਅਰ ਸਾਹਿਬ, ਨੇੜੇ ਹੋ ਜਾਓ ਮਾੜਾ, ਨੇੜੇ ਹੋ ਜਾਓ। ਹਾਂ, ਬਸ, ਬਸ। ਨਹੀਂ ਤਾਂ ਬੰਦੇ ਨੇੜੇ ਬੁਲਾ ਯਾਰ, ਬਹੁਤ ਦੂਰ ਆ ਬੰਦੇ ਉਹ।
ਹਾਂ, ਠੀਕ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਵੱਲੋਂ ਸਫਾਈ ਮੁਹਿੰਮ ਚਲਾਈ ਗਈ?
ਸਰ, ਪੰਜਾਬ ਸਰਕਾਰ ਨੇ ਇੱਕ ਸਫਾਈ ਮੁਹਿੰਮ ਦੀ ਇਜਾਦ ਕੀਤੀ ਹੈ, ਜਿਹਦੇ ਵਿੱਚ ਪਰਸਨਲੀ ਸਾਡੇ ਸੀਐਮ ਸਾਹਿਬ ਤੇ ਕਨਵੀਨਰ ਕੇਜਰੀਵਾਲ ਸਾਹਿਬ ਨੇ ਧਿਆਨ ਦਿੱਤਾ ਹੈ, ਜਿਹਦੇ ਵਿੱਚ ਅਸੀਂ ਬਹੁਤ ਨੀਸ਼ ਤਰੀਕੇ ਦੇ ਨਾਲ, ਬਹੁਤ ਨੀਸ਼ ਮੈਥਡ ਦੇ ਨਾਲ ਹਰ ਇੱਕ ਸ਼ਹਿਰ ਨੂੰ ਇੱਕ ਸੇਫ, ਕਲੀਨ ਤੇ ਗ੍ਰੀਨ ਬਣਾਉਣ ਦਾ ਸੰਕਲਪ ਲਿੱਤਾ ਹੈ। ਤੇ ਉਸ ਦੇ ਤਹਿਤ ਅੱਜ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਸਫਾਈ ਅਭਿਆਨ ਦੀ ਸ਼ੁਰੂਆਤ ਕਰਨ ਪਹੁੰਚੇ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਵੀ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ, ਆਪਣਾ ਯੋਗਦਾਨ ਪਾਓ ਤੇ ਆਪਾਂ ਆਪਣੇ ਸ਼ਹਿਰ ਨੂੰ ਹੋਰ ਸਾਫ਼, ਹਰਿਆ ਭਰਿਆ ਤੇ ਸੇਫ ਬਣਾਈਏ ਤੇ ਹੋਰ ਅੱਗੇ ਲੈ ਕੇ ਜਾਈਏ, ਆਪਣੇ ਸ਼ਹਿਰ ਦਾ ਸਟੈਂਡਰਡ ਆਫ ਲਿਵਿੰਗ ਵਧਾਈਏ। ਇਹ ਸਾਡਾ ਜੋ ਵੀ ਸੰਕਲਪ ਹੈ, ਇਹ ਤੁਹਾਡੇ ਯੋਗਦਾਨ ਦੇ ਬਿਨਾਂ ਬਿਲਕੁਲ ਫੇਲ ਹੈ। ਸਾਨੂੰ ਜੇ ਤੁਹਾਡਾ ਯੋਗਦਾਨ ਮਿਲੇਗਾ ਤਾਂ ਹੀ ਅਸੀਂ ਆਪਣੇ ਸ਼ਹਿਰ ਨੂੰ ਅੱਗੇ ਲਿਜਾ ਪਾਵਾਂਗੇ ਤੇ ਇੱਕ ਬੈਟਰ ਪਲੇਸ ਰਹਿਣ ਵਾਸਤੇ ਬਣਾ ਪਾਵਾਂਗੇ।
ਕਚਰਾ ਪਲਾਂਟ ਦੀ ਕਾਫੀ ਸਮੱਸਿਆ ਲੋਕਾਂ ਨੂੰ, ਉਹ ਵੀ ਸ਼ਹਿਰ ਦੇ ਅੰਦਰ ਹੈ, ਇਸ ਬਾਰੇ ਕੀ?
ਸਰ, ਉਹਦੇ ਤੇ ਅਸੀਂ ਕਨਸਟੈਂਟਲੀ ਲੱਗੇ ਹੋਏ ਹਾਂ। ਉਹ ਇੱਕ ਪ੍ਰੋਜੈਕਟ ਜੋ ਹੈ ਉਹ ਲਿਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ। ਨਗਰ ਨਿਗਮ ਤੇ ਉਹ ਕੰਪਨੀ ਜਿਹਨੂੰ ਇਹ ਟੈਂਡਰ ਅਵਾਰਡ ਹੋਇਆ ਸੀਗਾ, ਉਹਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਮੀਦ ਕਰਦਾ ਜਲਦੀ ਸ਼ਹਿਰ ਵਾਸੀਆਂ ਨੂੰ ਇਸ ਦੇ ਵਿੱਚੋਂ ਰਾਹਤ ਮਿਲੇ।